ਦਰਦਨਾਕ ਸੜਕ ਹਾਦਸਾ ਵੇਖੋ ਕਿਵੇਂ ਪੈਦਲ ਜਾ ਰਹੇ ਬਜ਼ੁਰਗ ਨੂੰ ਗੱਡੀ ਨੇ ਦੜੜਿਆ ਮੌਕੇ ਤੇ ਹੋਈ ਮੌਤ ਹਾਸ ਦੇ ਸੀਸੀਟੀਵੀ ਵੀਡੀਓ ਆਈ ਸਾਹਮਣੇ ਕਾਰ ਡਰਾਈਵਰ ਗੱਡੀ ਮਾਰ ਹੋਇਆ ਪਰ ਆ ਜਤਕਿਸਥਾਨਿਕ ਲੋਕਾਂ ਨੇ ਕੀਤਾ ਕਾਬੂ ਬਟਾਲਾ ਚਕਾ ਦੀਆ ਰੋਡ ਤੇ ਇੱਕ ਦਰਦਨਾਕ ਹਾਦਸਾ ਹੋਇਆ ਇਸ ਹਾਦਸੇ ਚ ਵਾਈਟ ਅਵੇਨਿਊ ਦੇ ਰਹਿਣ ਵਾਲੇ ਬਜ਼ੁਰਗ ਗੁਰਬਚਨ ਸਿੰਘ ਘਰ ਤੋਂ ਕੁੱਝ ਕੰਮ ਲਈ ਜਿਵੇਂ ਹੀ ਬਾਹਰ ਆਇਆ ਤਾਂ ਸੜਕ ਨੇਰੇ पैदल जा रहे गुरबचन सिंह ਨੂੰ ਪਿੱਛੋਂ ਆਰੀ ਗੱਡੀ ਨੇ ਪੂਰੀ ਜੋਰ ਨਾਲ ਟੱਕਰ ਮਾਰੀ ਅਤੇ ਮੁਰ ਗੱਡੀ ਬੇ ਕਾਬੂ ਹੋਈ ਅਤੇ ਕਾਰ ਡਰਾਈਵਰ ਵੱਲੋਂ ਰੋਕਣ ਦੀ ਜਗਾ ਉਥੇ ਗੱਡੀ ਪਜਾ ਲੇ ਗਏ ਜਦ ਕਿ ਸਥਾਨਿਕ ਲੋਕਾਂ ਨੇ ਗੱਡੀ ਦਾ ਪਿੱਛਾ ਕਰ ਗੱਡੀ ਡਰਾਈਵਰ ਸਮੇਤ ਕਾਰ ਨੂੰ ਕਾਬੂ ਕੀਤਾ ਅਤੇ ਪੁਲਿਸ ਹਵਾਲੇ ਕੀਤਾ ਇਸ ਹਾਦਸੇ ਦੀ ਪੂਰੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੀ ਉਥੇ ਹੀ ਪਿੱਛੇ ਮ੍ਰਿਤਕ ਗੁਰਬਚਨ ਸਿੰਘ ਦੀ ਪਤਨੀ ਦਾ ਰੋ ਰੋ ਬੁਰਾ ਹਾਲਤ ਹੈ ਮ੍ਰਿਤਕ ਦਾ ਬੇਟਾ ਵੀ ਵਿਦੇਸ਼ ਰਹਿੰਦਾ ਹੈ ਜਿਸ ਨੂੰ ਪਿਤਾ ਦੀ ਮੌਤ ਦੀ ਖਬਰ ਦਿੱਤੀ ਗਈ ਹੈ ਉਥੇ ਸਥਾਨਿਕ ਲੋਕਾਂ ਅਤੇ ਮ੍ਰਿਤਕ ਦੀ ਪਤਨੀ ਨੇ ਇਨਸਾਫ ਦੀ ਗੋਹਲ ਲਗਾਈ ਹੈ ਉਧਰ ਪੁਲਿਸ ਜਾਂਚ ਅਧਿਕਾਰੀ ਬਲਦੇਵ ਸਿੰਘ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਇਸ ਮਾਮਲੇ 'ਚ ਕੇਸ ਦਰਜ ਕੀਤਾ ਗਿਆ ਹੈ ਅਤੇ ਕਾਰ ਸਮੇਤ ਕਾਰ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਸਰਜੀਤ ਕੋ ਕੋ ਨਾ ਤਿਆਰ ਹੋਣ ਦੇ ਆ ਮੈਨੂੰ ਕਹਿੰਦੇ ਨੇ 11 ਵਜੇ ਫਿਰ ਕਹਿੰਦੇ 12 ਵਜੇ ਲੱਗਿਆ ਮੈਂ ਚੱਲਿਆ ਪੈਸੇ ਪਾਣ ਅਜੇ ਹੋ ਗਏ ਨਹੀਂ ਮੈਂ ਅੰਦਰ ਨੂੰ ਆਈ ਆ ਅੰਦਰ ਆਈ ਆ ਤਾਂ ਗੱਡੀ ਠਾ ਹੋਈ ਏ ਮੁੜ ਕੇ ਦੋ ਮੁੰਡੇ ਆਏ ਨੇ ਮਗਰ ਕਹਿੰਦੇ ਤੁਹਾਡਾ ਬੰਦਾ ਮਾਰ ਕੇ ਸੁੱਟ ਕੇ ਜੇ ਸੜਕ ਤੇ ਕਹਿੰਦੇ ਕੋਈ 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 ਬੰਦਾ ਭਜੋ ਮਗਰ ਮੈਂ ਬੰਦਾ ਮੇਰੇ ਕੋਈ ਨਹੀਂ ਮਕਲੀ ਹੈਗੀ ਆ ਮੈਂ ਕੀ ਕਰਾਂ ਇੱਥੇ ਮੈਂ ਫਿਰ ਰਵੇੜ ਚ ਘਰੋਂ ਵਾਠੀ ਪਾਈ ਫਿਰ ਨਾਲ ਦੀ ਆਈਆਂ ਚਾਹ ਪਾਣੀ ਪਾਣੀ ਉਹਨੇ ਪੀ ਲਿਆ ਫਿਰ ਗੱਡੀ ਜਿਮਨੇ ਉਹਨਾਂ ਨੇ ਸਕੂਟੀ ਬਾਕੇ ਖੜਿਆ ਸਪਤਾ ਹਸਤਾ ਮੈਂ ਗਈ ਆ ਉਸੇ ਲੰਮੇ ਪਿਆ ਚੁਪ ਕਰਕੇ ਇੱਥੋਂ ਆ ਫਟ ਗਿਆ ਵਾ ਆ ਫਟ ਗਿਆ ਵਾ ਇੱਥੋਂ ਤੱਕ ਅੱਖਾਂ ਮਿਟੀਆਂ ਹਾਂ ਮੈਨੂੰ ਤਾਂ ਪਤਰਾ ਕੋਈ ਨਹੀਂ ਪੜਾ ਮਨ ਨੂੰ ਕੋਈ ਨਹੀਂ ਪਤਾ ਬਰਾਵਾ ਮੈਂ ਕਹਾਂ ਐ ਹਾਂ ਕਹਿੰਦਾ ਮੈਂ ਪਿਆਹੇ ਬੁਆਣ ਚੱਲਿਆ ਵਾਂ ਕਬਰਾਨਾ ਪਿਆਹੇ ਬੁਆ ਕੇ ਮਾਉਣਾ ਫੇਰ ਸਬਜ਼ੀ ਬਣਾਈ ਤੇ ਖਾਵਾਂਗੇ ਨਾ ਸਬਜ਼ੀ ਬਣੀ ਨਾ ਆਇਆ ਕਹਿੰਦਾ ਮਾਜ ਨਾ ਕਬਰਾਨਾ ਤੂੰ ਆਈ ਨਾ ਮੈਂ ਗਿਆ ਤੇ ਆਇਆ ਚੰਗਾ ਗਿਆ ਕਹਿੰਦਾ ਮੈਂ ਕਾਲੀ ਕੋਟ ਪਾ ਕੇ ਗਿਆ ਕਾਲਾ ਜੱਤਵਾ ਕੋਟ ਪਾ ਕੇ ਗਿਆ ਮੈਨੂੰ ਗੱਲ ਨਾਲ ਕੰਬਲੀ ਵੀ ਲੈ ਜਾ ਮੈਂ ਮਰਜੀ ਤੇਰੀ ਖਣ ਨਹੀਂ ਕਰਨੀ ਕਰਨਾ ਕਰ ਕੰਬਲੀ ਮੋੜੇ ਬੁਕਲ ਮਾਰੀ ਕਰੋ ਨਿਕਲ ਗਿਆ ਹੈ ਬਸ ਉਹ ਤੇ ਆਵਾਰਦਾ ਰਹਾ ਹੋ ਗਈ ਹੈ ਮੈਂ ਉਹਦੇ ਪ੍ਰਾਕ ਸਮਾਨ ਚੁਕਲ ਸੇ ਤੇ ਹਸਤਾਲ ਵੀ ਚੁਕਿਆ ਇੱਥੇ ਵੀ ਚੁਕਿਆ ਹਾਂ ਤੇ ਮਨ ਸਾਹ ਚੜਦਾ ਹੀ ਹੁਣ ਮੇ ਕੋ ਗੱਲ ਨਹੀਂ ਹੁੰਦੀ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਮੈਂ ਵਾਈਟ ਐਵੇਨਿਊ ਇਸੇ ਕਲੋਨੀ ਦਾ ਰਹਿਣ ਵਾਲਾ ਜੀ ਸਰ ਕੀ ਕਟਣਾ ਜੀ ਇਹਨਾਂ ਨੇ ਕਟਣਾ ਇਸ ਤਰ੍ਹਾਂ ਜੀ ਸਾਡੇ ਬਹੁਤ ਹੀ ਨੀਅਰਸਟ ਬੁਢਿਸਤਕਾਰ ਜੋਗਾ ਅੰਕਲ ਸਦਾਗਰ ਭਜਨ ਸਿੰਘ ਜੀ ਇਹ ਕੱਲ ਆਪਣਾ ਇੱਥੇ ਗਏ ਆ ਥੋੜਾ ਜਿਹਾ ਰੋਡ ਤੇ ਚੜ੍ਹੇ ਆ ਤੇ ਚੁੰਗੀ ਚਾਲ ਨੂੰ ਜਾਣਾ ਸੀ ਆ ਨਾ ਥੋੜਾ ਜਿਹਾ ਡੇਲੀ ਜਾਂਦੇ ਸੀ ਆਪਣੀ ਸਾਈਡ ਜਾ ਰਹੇ ਸੀ ਬਿਲਕੁਲ ਵਾਈਟ ਲਾਈਨ ਦੇ ਅੰਦਰ ਜਾ ਰਹੇ ਸੀ ਕਿ ਪਿੱਛੋਂ ਇੱਕ Swift ਗੱਡੀ ਆਈ ਆ ਜਿਨੇ ਇਹਨਾਂ ਨੂੰ ਬਹੁਤ ਜ਼ੋਰਦਸ ਹਿੱਟ ਕੀਤਾ ਆ ਤੇ ਆਉਂਦਾ ਸਪੋਰਟੀ ਇਹਨਾਂ ਦੀ ਡੈਥ ਹੋਈ ਆ ਤੇ Swift ਗੱਡੀ ਵਾਲਾ ਉਨੇ ਪਹਿਲਾਂ ਉਹ ਇਹਨਾਂ ਨੂੰ ਟੱਕਰ ਮਾਰ ਕੇ ਉਸ ਤੋਂ ਬਾਅਦ ਕੰਧ ਵਿੱਚ ਗੱਡੀ ਮਾਰੀ ਆ ਉਸ ਤੋਂ ਬਾਅਦ ਉਸ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਆ ਉਹ ਸਾਡੇ ਉੱਥੇ ਵੀ ਕਾਫੀ ਬੰਦੇ ਵਾਕਫ ਹੈਗੇ ਸੀ ਜਿਨ੍ਹਾਂ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਸ ਨੂੰ ਬੱਸ ਸਟੈਂਡ ਤੋਂ ਕਾਬੂ ਕੀਤਾ ਆ ਤੇ ਉਹ ਹੁਣ ਅਰਮਾ ਸਟੇਟ ਚੌਂਕੀ ਵਿੱਚ ਲੈ ਆ ਕੇ ਨੂੰ ਬਿਠਾਇਆ ਹੋਇਆ ਆ ਬਾਕੀ ਪੁਲਿਸ ਕਾਰਵਾਈ ਜਾਰੀ ਹੈ ਜੀ ਕੋਈ ਸੀਸੀਟੀਵੀ ਵੀ ਹੈਗੀ ਹੈ ਜੀ ਹਾਂਜੀ ਸੀਸੀਟੀਵੀ ਵੀਡੀਓ ਵੀ ਕੋਈ ਹੈਗੀ ਸੀਸੀਡੀ ਹਾਂਜੀ ਵੀਡੀਓ ਹੈਗੀ ਹੈ ਜੀ ਸੀਸੀਟੀਵੀ ਵੀਡੀਓ ਮੇਰੇ ਕੋਲ ਪਈ ਆ ਮੈਂ ਉਹ ਵੀ ਤੁਹਾਨੂੰ ਕੋਈ ਨਹੀਂ ਦੇ ਦੇਵਾਂਗਾ ਕੁਝ ਕਰਨੀ ਜੀ ਬਾਕੀ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਇਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ ਹੈ ਜੀ ਦੋਵੇਂ ਬੇਟੇ ਵਿਦੇਸ਼ ਚ ਰਹਿੰਦੇ ਆ ਤੇ ਉਹਨਾਂ ਲਈ ਬੜਾ ਇਹ ਜਿਹੜਾ ਆ ਨਾ ਸਹਿਯੋਗ ਵਾਲੀ ਗੱਲ ਆ ਕਿ ਉਹ ਦੋਨੋਂ ਬੇਟੇ ਜਿਹੜੇ ਆ ਰਹੇ ਆ ਤੇ ਸ਼ਨੀਵਾਰ ਨੂੰ ਆਪਾਂ ਇਹਨਾਂ ਦਾ ਸੰਸਕਾਰ ਕਰਾਂਗੇ ਜੀ ਮਤਲਬ ਘਰ ਚ ਖਿਆਲ ਰੱਖਣ ਵਾਲੇ ਹਿਸੇ ਵੀ ਖਿਆਲ ਰੱਖਣ ਵਾਲੇ ਬੱਸ ਜੀ ਸਾਰੇ ਕਰਤਾ ਤਾਂਤਾ ਹੋਏ ਸੀ ਇਹ ਵੀ ਥੋੜਾ ਜਿਹਾ ਕਾਫੀ ਥੋੜਾ ਨਹੀਂ ਕਾਫੀ ਬਿਮਾਰ ਰਹਿੰਦੇ ਆ ਕਿ ਮਤਲਬ ਇਹਨਾਂ ਦੀ ਵੀ ਲੁੱਕ ਆਫਟਰ ਉਹੀ ਕਰਦੇ ਸੀ ਤੇ ਇਹ ਬਹੁਤ ਜ਼ਿਆਦਾ ਜੀ ਬਹੁਤ ਵੱਡਾ ਮਤਲਬ ਘਾਟਾ ਆ ਨਾ ਸਹਿਜਗ ਵਾਲਾ ਘਾਟਾ ਆ ਜਿਹੜਾ ਅਸੀਂ ਕਦੀ ਵੀ ਪੂਰਾ ਨਹੀਂ ਕਰ ਸਕਦੇ ਜੀ ਕਾਰਵਾਈ ਇੱਥੇ ਆਪਾਂ ਸਰਜੀਤਪੁਰ ਦੇ ਬਿਆਨਾਂ ਦੇ ਉੱਤੇ ਜਿਹੜੀ ਐਫਆਈਆਰ ਲਾਂਚ ਕੀਤੀ ਆ ਐਫਆਈਆਰ ਨੰਬਰ ਹੈਗਾ ਵਾ 33 304 ए 279 आईपीसी ਤਾ ਹਾਂਜੀ ਗੱਡੀ ਕੋਡੀ ਫੜੀ ਹਾਂਜੀ ਗੱਡੀ ਜਿਹੜੀ ਆ ਜਿਸ ਦਾ ਐਕਸੀਡੈਂਟ ਹੋਇਆ ਉਹ ਗੱਡੀ ਆਪਣਾ ਕਬਜ਼ੇ ਚ ਲਈ ਆ ਵੀਰੋ 177